ਆ ਜਾਓ ਜੀ ਕਹਿਣਾ ਸਾਹਿਬ, ਕੀ ਹਾਲ ਹੈ?
ਕੋਈ ਨਹੀਂ, ਆ ਜਾਓ, ਆ ਜਾਓ, ਦੱਸੋ। ਹਾਂਜੀ ਬਾਬਾ ਜੀ।
ਅਹ ਚਲੋ ਐਸਐਚਓ ਸਾਹਿਬ ਨਾਲ ਵਾਰਤਾਲਾਪ ਹੋਈ ਗਈ ਹੈ ਜੀ।
ਇਹ ਕਰ ਕੋਈ ਨੀ, ਲੋੜ ਨਹੀਂ ਗੱਲ ਕਰਨ ਦੀ। ਹਾਂਜੀ ਬਾਬਾ।
ਜਿਹੜੀ ਸਾਰੀ ਘਟਨਾਕ੍ਰਮ ਹੋਈ ਹੈ ਉਹਦੇ ਮੁਤਾਬਕ ਐਫ ਆਰ ਆਈ ਨਹੀਂ ਹੋਈ, ਪਹਿਲੀ ਗੱਲ ਤਾਂ ਇਹ,
ਜੀ ਬਾਬਾ ਜੀ। ਅੱਛਾ ਜੀ।
ਐਫ ਆਰ I 'ਚ ਜਿੱਦਾਂ ਦੁਬਾਰਾ ਮੈਂਸ਼ਨ ਕੀਤਾ ਜਾਵੇ।
ਕਿਉਂਕਿ ਉਹਦੇ 'ਚ ਇਹ ਹੈ ਵੀ ਜਿਹੜਾ beadbi ਦੀ ਤਾਂ ਧਾਰਾਵਾਂ ਲੱਗ ਗਈਆਂ,
ਹੂੰ। ਜੀ।
ਜਿਹੜਾ ਸਾਰੇ ਮੁੱਦੇ ਨੂੰ ਖਤਮ ਕਰਨ ਲਈ ਡਿਲੀਟ ਕੀਤੀਆਂ ਗਈਆਂ, ਇੰਨਾ ਸਮਾਂ ਛੁਪਾ ਕੇ ਰੱਖਿਆ ਗਿਆ, ਈਵਨ ਬੰਦੇ ਦਾ ਝੂਠ ਬੋਲ ਕੇ ਫੜਾ ਦੇਣਾ ਤੇ ਝੂਠ ਬੋਲ ਕੇ ਛੁਡਾ ਲੈਣਾ ਤੇ ਬੰਦੇ ਨੂੰ ਇੱਥੋਂ ਭਜਾ ਦੇਣਾ,
ਜੀ। ਹੂੰ। ਹੂੰ।
ਕਿਤੇ ਨਾ ਕਿਤੇ ਇਹ ਸਾਰੀ ਗਲਤੀ ਕਮੇਟੀ ਦੀ ਹੈਗੀ ਹੈ।
ਠੀਕ ਹੈ ਜੀ।
ਜਿਨ੍ਹਾਂ ਬੰਦਿਆਂ ਨੇ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਉਹ ਪਲੱਸ ਉਹਦੇ 'ਚ ਜਿਹੜਾ ਤੁਹਾਡੇ ਕੋਲ ਡੀ ਵੀ ਡੀ ਗਈ ਹੈ ਉਹਦੇ 'ਚ ਇਹ ਦੇਖਿਆ ਜਾਵੇ, ਸੰਗਤਾਂ ਦੇ ਦੱਸਣ ਮੁਤਾਬਕ ਇੱਥੇ ਦੇ ਮੁਤਾਬਕ ਇਹ ਹੈ ਵੀ ਉਹਨੇ ਉਹ ਹਿੱਟ ਪਿਆ ਸੀਗਾ ਜਿਹੜਾ ਮੱਛਰ ਮਾਰਨ ਵਾਲਾ ਹੁੰਦਾ, ਉਹ ਉਹਦੇ ਵਿੱਚ ਪ੍ਰਸ਼ਾਦ ਦੇ ਵਿੱਚ ਵੀ ਪਾਇਆ।
ਹੂੰ ਹੂੰ। ਠੀਕ ਹੈ ਜੀ।
ਇਸ ਦਾ ਮਤਲਬ ਵੀ ਉਹਨੇ ਸੰਗਤਾਂ ਨੂੰ ਮਾਰਨ ਦੀ ਕੋਸ਼ਿਸ਼ ਵੀ ਕੀਤੀ ਹੈ।
ਜੀ।
ਇਹ ਹੈ ਬੇਨਤੀ।
ਹੁਕਮ ਕਰ ਲਓ, ਦੱਸੋ।
ਬਸ ਹੁਕਮ ਆ ਜਿਹੜਾ ਦੱਸ ਦਿੱਤਾ, ਇਹਦੇ ਮੁਤਾਬਕ ਐਫ ਆਰ ਆਈ
ਸਰ, ਮੈਂ ਫੜਨਾ ਚਾਹੁੰਦੇ ਆ ਜੀ।
ਬੰਦੇ ਬੰਦੇ ਜਿਹੜੇ ਆ, ਮਤਲਬ ਸਾਨੂੰ ਚਲੋ ਉਹਨਾਂ ਦਾ ਪਤਾ ਲੱਗ ਗਿਆ ਹੈ, ਲੋਕੇਸ਼ਨ ਲੋਕੇਸ਼ਨ ਲਈ ਆ, ਟੀਮ ਭੇਜ ਕੇ ਬਾਹਰ ਪਹਿਲੇ ਤੇ ਬੰਦਾ ਲਿਆਵਾਂਗੇ।
ਜਿਹੜੀ ਆ ਐਡ ਕਰੋ। ਜੀ ਜੀ ਜੀ
ਠੀਕ ਹੈ, ਤੁਹਾਡੇ ਸਨਮੁਖ ਕਰਾਂਗੇ। ਠੀਕ ਹੈ, ਤੁਸੀਂ ਆਪਣੀ ਤਸੱਲੀ ਕਰੋ। ਬਾਕੀ ਜਿਹੜੇ ਬੰਦੇ ਆ, ਇੱਕ ਗ੍ਰੰਥੀ ਸਿੰਘ ਤੇ ਆ ਹੀ ਗਿਆ ਆ, ਤੁਹਾਡੇ ਤੁਹਾਨੂੰ ਪਤਾ ਆ, ਬਾਕੀ ਜਿਹੜੇ ਬੰਦੇ ਫੜ ਲਾਂਗੇ ਆਪਾਂ।
ਸਾਡੀ ਤਸੱਲੀ ਆ ਜੀ।
ਜੀ।
ਪ੍ਰਸ਼ਾਸਨ ਤੇ ਪ੍ਰਸ਼ਾਸਨ ਆਪਣੀ ਇਮਾਨਦਾਰੀ ਨਾਲ ਕੰਮ ਕਰੇ।
ਜੇ ਤੁਹਾਨੂੰ ਕੋਈ ਹੈਗੀ ਕੋਈ ਕਮੀ ਪੇਸ਼ੀ, ਉਹ ਦੱਸ ਦਿਓ ਸਾਨੂੰ।
ਕਮੀ ਤਾਂ ਮੈਂ ਪਹਿਲਾਂ ਹੀ ਦੱਸ ਦਿੱਤੀ ਜੀ ਵੀ ਤੁਹਾਡੇ ਐਫ ਆਰ ਆਈ ਦੇ ਵਿੱਚ ਕਮੀ ਹੈਗੀ ਹੈ, ਐਫ ਆਰ ਆਈ ਦੇ ਵਿੱਚ ਕਮੀ ਹੈਗੀ ਹੈ।
ਦੇਖੋ ਕਮੀ ਪੇ ਹਾਂਜੀ,
ਨਹੀਂ, ਦੱਸ ਦਿਓ ਕੀ ਉਹਦੇ ਚ ਆਪਣਾ ਕਮੀ ਹੈ।
ਆਹ ਜਿਹੜੀਆਂ ਦੱਸੀਆਂ ਵੀ ਇੱਕ ਤਾਂ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਸਾਰੇ ਉਹ ਮਾਮਲੇ ਨੂੰ,
ਦੱਸਣ ਦਾ ਜੀ, ਆ ਦੇਖੋ ਦੱਸਣ ਦਾ ਤੁਹਾਨੂੰ ਸਬੂਤ ਮਿਟਾਏ ਗਏ ਜੀ, ਡੀਵੀਆਰ ਹਟਾਇਆ, ਫੋਟੋ ਡਿਲੀਟ
ਅੱਛਾ ਜੀ।
ਦੂਜਾ ਬੰਦੇ ਨੂੰ ਫੜਾ ਕੇ ਬੰਦੇ ਨੂੰ ਛੁਡਾ ਕੇ ਚੌਂਕੀ ਤੋਂ
ਕੀਤੀ ਗਈ।
ਹੂੰ ਹੂੰ।
ਪੁਲਿਸ ਨੂੰ ਗੁੰਮਰਾਹ ਕੀਤਾ ਗਿਆ, ਪੁਲਿਸ ਨੂੰ ਗੁੰਮਰਾਹ ਕੀਤਾ ਗਿਆ ਵੀ ਸਾਡੀ ਰਸੋਈ ਦੇ ਵਿੱਚ ਆਹ ਹੋਇਆ ਜੀ, ਚਾਬੀਆਂ ਹੈ ਨਹੀਂ, ਦੂਜਾ ਤੀਜਾ ਜੋ ਵੀ।
ਹੂੰ। ਉਹ ਬਾਬਾ ਜੀ, ਉਹ ਇਨਵੈਸਟੀ ਇਨਵੈਸਟੀਗੇਸ਼ਨ ਦਾ ਪਾਰਟ ਆ, ਜਿਉਂ-ਜਿਉਂ ਚੀਜ਼ਾਂ ਡਿਸਕਵਰ ਹੋਣਗੀਆਂ ਆਪਾਂ ਧਾਰਾ ਐਡ ਕਰੀ ਜਾਵਾਂਗੇ, ਉਹ ਤੇ ਏਡੀ ਕੋਈ ਗੱਲ ਹੀ ਨਹੀਂ।
ਇੱਕ ਮਿੰਟ ਜੀ, ਮੈਂ ਉਹੀ ਬੇਨਤੀ ਕਰ ਰਿਹਾ ਜੀ ਵੀ ਪੁਲਿਸ ਨੂੰ ਗੁੰਮਰਾਹ ਕੀਤਾ ਗਿਆ ਆ, ਜਿਨ੍ਹਾਂ ਬੰਦਿਆਂ ਨੇ ਗੁੰਮਰਾਹ ਕੀਤਾ, ਬੰਦਾ ਛੁਡਾ ਕੇ ਭਜਾ ਦਿੱਤਾ, ਉਹਨਾਂ ਨੂੰ ਪਤਾ ਸੀ, ਉਹਨਾਂ ਨੂੰ ਪਤਾ ਸੀ ਵੀ ਇਸ ਤਰ੍ਹਾਂ ਨਾ ਹੋਈ ਹੈ, beadbi ਹੋਈ ਹੈ।
ਹਾਂਜੀ। ਹਾਂ। ਹਾਂ। ਅੱਛਾ ਜੀ, ਠੀਕ ਹੈ।
ਪਿੰਡ ਦੇ ਬੱਚੇ ਬੱਚੇ ਨੂੰ ਪਤਾ beadbi ਹੋਈ ਹੈ।
ਹੂੰ ਹੂੰ।
ਅਠਾਈ ਤਰੀਕ ਦੀ ਘਟਨਾ ਜਿਹੜੀ ਆ ਘਟੀ ਹੈ ਤੇ ਐਫ ਆਰ ਆਈ ਜਾ ਕੇ ਜਿਹੜੀ ਆ ਉਹ ਕੱਲ੍ਹ ਕੱਟ ਹੋ ਰਹੀ ਹੈ।
ਹੂੰ। ਹੂੰ।
ਉਹ ਸਾਰੀ ਗੱਲ ਲੁਕੋਈ ਗਈ ਆ।
ਹੂੰ।
ਉਹ ਲੁਕਾਉਣ ਵਾਲਿਆਂ ਨੂੰ ਵੀ ਉਹਨਾਂ ਤੇ ਬਣਦੀ ਧਾਰਾ ਜਿਹੜੀ ਆ ਉਹ ਸਾਰਿਆਂ ਨੂੰ ਮਤਲਬ ਜਿਹੜਾ ਉਹ ਲਾ ਕੇ ਤੇ ਅਰੈਸਟ ਕੀਤਾ ਜਾਵੇ।
ਠੀਕ ਹੈ ਜੀ।
ਹਾਂ,
ਇੱਕ ਤਾਂ ਅਰੈਸਟ ਵਿੱਚ ਸਰ ਦੇਰੀ ਹੋ ਰਹੀ ਆ।
ਜਿਹੜੇ ਨੌ ਬਾਕੀ ਮੈਂਬਰ ਹੈਗੇ ਕਮੇਟੀ ਮੈਂਬਰ, ਹਾਲੇ ਤੱਕ ਉਹ ਅਰੈਸਟ ਨਹੀਂ ਹੋਏ।
ਕੋਈ ਨਹੀਂ, ਜੋ ਹੋ ਜਾਣਗੇ।
ਜਲਦ ਤੋਂ ਜਲਦ ਕਰਾਇਆ ਜਾਵੇ, ਕਿਉਂਕਿ ਸਾਰੇ
ਡਿਊਟੀ ਸਾਹਿਬ, ਬੇਨਤੀ ਸੁਣੋ, ਜਿੰਨੇ ਵੀ
ਹਾਂਜੀ
ਸੰਗਤ ਵਿੱਚ ਰੋਸ ਆ।
ਕਮੇਟੀ ਮੈਂਬਰ ਆ ਨਾ, ਜਿਨ੍ਹਾਂ ਦੀ ਨਿਗਰਾਨੀ 'ਚ ਇਹ ਕੰਮ ਹੋਇਆ, ਇਹਨਾਂ ਸਾਰਿਆਂ ਨੂੰ ਅਰੈਸਟ ਕਰੋ।
ਜੀ।
ਪੰਜ ਐਡ ਆ ਉਹਦੇ ਚ।
ਜਲਦੀ ਤੋਂ ਜਲਦੀ ਜਾਣੀ ਕਿ ਅਰੈਸਟ ਵਿੱਚ
ਪੰਜ ਦੇ ਵਿੱਚ ਤੁਸੀਂ ਕੀਤੇ ਹੀ ਆ,
ਹੂੰ
ਨੌ ਮੈਂਬਰੀ ਕਮੇਟੀ ਆ ਜੀ ਇਹ ਦੋ ਹੈ ਨਹੀਂਗੇ, ਇੱਕ ਇੰਗਲੈਂਡ ਦੇ ਵਿੱਚ ਆ,
ਨੌ ਆ, ਇਹਨਾਂ ਸਾਰਿਆਂ ਦੇ ਪਰਚਾ ਠੋਕੋ।
ਉਹਨਾਂ ਤੇ ਹੈਗਾ ਆ ਜਿੰਨਾ ਕੁ ਨੂੰ ਜਿੰਨਿਆਂ ਨੇ ਸਾਨੂੰ ਲਿਖਾਇਆ, ਆਪਾਂ ਤੇ
ਇੱਕ ਕਾਬਲ ਸਿੰਘ ਆ, ਨੌ ਹੋ ਗਿਆ ਫਿਰ।
ਔਰ ਦੂਜੀ ਬੇਨਤੀ ਇਹ ਦੂਜੀ ਬੇਨਤੀ ਇਹ ਕਿ
ਦਰਖਾਸਤ ਹੀ ਕੀਤਾ ਹੈ। ਬਾਕੀ ਜਿਹਦਾ ਜਿਹਦਾ ਰੋਲ ਆਊਗਾ ਮੈਂ ਤੁਹਾਨੂੰ ਦੱਸਣ ਦੇ ਓਪਨ ਹੁੰਦੀ ਆ।
ਦਰਖਾਸਤ ਕਿਹਨੇ ਲਿਖਾਈ ਹੈ ਜੀ?
ਇਹ ਦੇਖੋ,
ਪਤਾ ਨਹੀਂ ਤੁਹਾਡੇ ਚੋਂ ਕਿੰਨੇ ਜਿੰਨਾਂ ਨੇ ਲਿਖਾਈ
ਕਸ਼ਮੀਰ
ਚਲੋ ਕਿਸੇ ਨੇ ਲਿਖਾਈ
ਹੈ
ਤੇਰੇ ਵੱਲੋਂ
ਹੋਗੀ,
ਕਿਹਦੇ ਵੱਲੋਂ ਦਰਖਾਸਤ ਹੈ ਜੀ?
ਦਰਖਾਸਤ, ਇਹਨਾਂ ਵੱਲੋਂ ਹੀ ਆ।
ਇਹ ਦਰਖਾਸਤ ਕੱਲ ਨਹੀਂ, ਕੱਲ ਸੇ
ਕਿਹਦੇ ਵੱਲੋਂ
ਚਲੋ ਕਿਸੇ ਵੱਲੋਂ
ਮੁੰਡੇ ਇੱਕ ਮਿੰਟ ਗੱਲ ਤਾਂ
ਕਿਹਦੇ ਵੱਲੋਂ?
ਮੇਜਰ ਸਿੰਘ ਜੀ,
ਸੁਣ ਲਿਆ ਕਰੋ ਯਾਰ, ਇਹ ਨਾ ਕਰਿਆ ਕਰੋ।
ਦੂਜੀ ਬੇਨਤੀ ਇਹ ਆ,
ਗੱਲ ਸੁਣ ਲਿਆ ਕਰੋ ਯਾਰ।
ਗੱਲ ਆ ਗੱਲ ਵਿੱਚ
ਚਲੋ ਜੀ, ਦਰਖਾਸਤ ਕਿਸੇ ਵੱਲੋਂ ਵੀ ਆ, ਇਹ ਮਾਮਲਾ ਪੰਥ ਦਾ ਆ।
ਦਰਖਾਸਤ ਮੁਕੇਰੀਆਂ ਤੋਂ ਸਿੰਘ ਆਏ ਸੀ ਉਹਨਾਂ
ਬੋਲੋ ਤੁਸੀਂ, ਬੋਲੋ ਬੋਲੋ।
ਬਹਿ ਜਾਓ ਇੱਥੇ।
Khalsa ਜੀ ਉਹਦਾ ਨਾਮ ਲਿਖਿਆ Khalsa.
ਹੈਂ,
ਉਹ ਠੀਕ ਹੈ, ਸਤਿਕਾਰ ਕਮੇਟੀ ਵਾਲਿਆਂ ਵੱਲੋਂ ਹੋਣੀ ਹੈ ਨਾ? ਠੀਕ ਹੈ, ਸਤਿਕਾਰ ਕਮੇਟੀ ਵੱਲੋਂ ਹੋਣੀ ਜੀ ਇਹ,
ਦਵਿੰਦਰ ਸਿੰਘ Khalsa.
ਹਾਂ, ਸਤਿਕਾਰ ਕਮੇਟੀ ਵੱਲੋਂ ਹੈ।
ਸਤਿਕਾਰ ਕਮੇਟੀ ਦੇ ਆ ਜੀ।
ਹਾਂ
ਹਾਂਜੀ,
ਉਹ ਮਤਲਬ ਬਕਾਇਦਾ ਇਹ ਚੀਜ਼ ਤੇ ਕਰ ਰਹੇ, ਪਹਿਰਾ ਦੇ ਰਹੇ ਆ।
ਹੂੰ ਹੂੰ
ਬਹੁਤ ਵਧੀਆ ਕੀਤਾ ਉਹਨਾਂ ਨੇ। ਹੁਣ ਜੋ ਮੌਕੇ ਤੇ ਪਾਇਆ ਗਿਆ ਉਹ ਗੱਲਾਂ ਸਾਹਮਣੇ ਆ ਗਈਆਂ ਆ।
ਹੂੰ ਹੂੰ
ਜੇ ਤੁਹਾਨੂੰ ਬਿਆਨਾਂ ਦੀ ਦੁਬਾਰਾ ਜ਼ਰੂਰਤ ਹੈ ਤੇ ਉਹ ਲੈ ਲਓ, ਤੇ ਜੇ ਤੁਸੀਂ ਮਤਲਬ ਆਪਣੇ ਵੈਰੀਫਾਈ ਦੇ ਵਿੱਚ ਪਾਉਣਾ ਆ ਵੀ ਆਹ ਮਤਲਬ ਕੀਤੀ ਗਈ ਆ, ਇਹ ਸਾਰਿਆਂ ਦੇ ਸਾਹਮਣੇ ਆ ਵੀ ਉਹ ਸਬੂਤ ਮਿਟਾਉਣ ਲਈ, ਬੰਦੇ ਨੂੰ ਛੁਡਾ ਕੇ ਭਜਾਉਣ ਲਈ, ਜਿਨ੍ਹਾਂ ਜਿਨ੍ਹਾਂ ਬੰਦੇ ਵੀ ਗਿਲਟੀ ਪਾਏ ਜਾ ਰਹੇ ਆ ਉਹ ਬੰਦੇ ਜਿਹੜੇ ਆ ਚੱਕ ਕੇ ਨਾਮਜ਼ਦ ਕੀਤੇ ਜਾਣ।
ਹੂੰ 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 ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਇਹ ਨੌ ਬੰਦੇ ਬਸ ਅਰੈਸਟ
ਇਹ ਆ ਜੀ।
ਕੋਈ
ਕੀਤੇ ਜਾਣ ਜੀ, ਜਿਹੜੇ ਨੌ ਦੇ ਨੌ ਕਮੇਟੀ ਮੈਂਬਰ,
ਸਰ ਜੀ, ਇਹ 'ਚ ਧਾਰਾ ਦੀ ਗੱਲ ਕੀਤੀ ਗਈ ਆ।
ਹਾਂਜੀ।
ਇੰਨੀ ਕੁ ਬੇਨਤੀ।
ਉਹ ਸਰ ਜੀ ਨਾਲ ਗੱਲ ਹੋ ਗਈ ਸੀਗੀ, ਉਹਨਾਂ ਨੇ ਕਿਹਾ ਆ ਇੱਕ ਦੋ ਸੌ ਪਚਾਨਵੇਂ ਏ, ਇੱਕ ਜਿਹੜਾ ਉਹਨਾਂ ਨੇ ਪ੍ਰਸ਼ਾਦ ਦੇ ਵਿੱਚ ਹਿੱਟ ਮਿਲਾਈ ਆ ਇਹਦੇ ਇਰਾਦਾ ਕਤਲ, ਉਹ ਧਾਰਾ।
ਹੂੰ ਹੂੰ ਓਕੇ। ਮੈਂ ਕਿਹਾ ਜੀ ਇਹ ਓਪਨ ਐਂਡ ਇਨਵੈਸਟੀਗੇਸ਼ਨ ਹੁੰਦੀ। ਜੇ ਤੁਹਾਨੂੰ ਲੱਗਦਾ ਕਿ ਇੱਕ ਧਾਰਾ ਤੇ ਹੀ ਰੁਕ ਮੁੱਕ ਜਾਂਦਾ, ਨਹੀਂ ਹੁੰਦਾ। ਜਿਉਂ ਜਿਉਂ ਮੁੰਡੇ ਨੂੰ ਮੈਂ ਕਿਹਾ ਤੁਹਾਨੂੰ ਲਿਆਵਾਂਗੇ, ਪੁੱਛਗਿੱਛ ਕਰਾਂਗੇ, ਜੇ ਵਿੱਚ ਪਾਊਗਾ ਤੇ ਵਾਧਾ ਕਰਾਂਗੇ।
ਉਹਨਾਂ ਨੇ ਆਪਣੇ ਹਿਸਾਬ ਨਾਲ ਕਰੀ ਜਾਣਾ ਜੋ ਕਰਨਾ, ਜਦੋਂ ਕਹਿ ਕਹਿ ਰਹੇ ਆ।
ਇਹ ਤੁਹਾਨੂੰ ਕਿੰਨੇ ਕਹਿਤਾ ਕਿ ਇੱਕ ਧਾਰਾ ਲਾਤੀ ਤੇ ਬਸ ਉੱਥੇ ਹੀ ਐਂਡ ਹੋ ਗਿਆ?
ਹਾਂ।
ਸਰ ਜੀ, ਪਰ ਇਹ ਜਿਹੜੀ
ਇਹ ਤਾਂ ਤੁਹਾਨੂੰ ਮਤਲਬ ਉਹ ਆਮ ਬੰਦਿਆਂ ਨੂੰ ਲੱਗਦਾ ਆ ਕਿ ਇਸ ਤਰ੍ਹਾਂ ਕਰਕੇ ਮਤਲਬ ਠੰਡੇ ਬਸਤੇ ਪਾਤੀ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਨਹੀਂ, ਸਾਨੂੰ ਇਸ ਗੱਲ ਦਾ ਪਤਾ ਜੀ, ਮੈਂ ਗ੍ਰੈਜੂਏਟ ਹਾਂ ਔਰ ਮਤਲਬ ਭਾਰਤ ਦਾ ਚੇਅਰ ਹੈ ਮੈਂ, ਚੇਅਰਮੈਨ ਹਾਂ ਮੈਂ ਨਿਹੰਗ ਸਿੰਘਾਂ ਦਾ।
ਜਦੋਂ ਵੀ ਬੰਦਾ ਲਿਆਵਾਂਗੇ। ਹਾਂਜੀ ਜੀ ਜੀ ਜੀ
ਉਹ ਹੁਣ ਨਿਹੰਗ ਸਾਰੇ ਅਨਪੜ੍ਹ ਨਹੀਂ ਰਹੇ, ਇੱਕ ਤਾਂ ਗੱਲ ਇਹ।
ਜੀ
ਦੂਜੀ ਗੱਲ ਇਹ ਵੀ ਅਸੀਂ ਕਾਨੂੰਨ ਤੋਂ ਚੰਗੀ ਤਰ੍ਹਾਂ ਨਾਲ ਜਾਣੂ ਆ। ਮੈਂ ਵਰਦੀ ਲਾ ਕੇ ਆਇਆ
ਜੀ ਜੀ
ਛਿਆਸੀ ਦੇ ਵਿੱਚ, ਵਰਦੀ ਲਾ ਕੇ ਆਇਆ ਮੈਂ।
ਜੀ
ਇਸ ਚੀਜ਼ ਦੀ ਕੋਈ ਗੱਲ ਨਹੀਂ, ਸਾਨੂੰ ਡਾਊਟ ਵੀ ਨਹੀਂ ਹੈ, ਸਾਨੂੰ ਡਾਊਟ ਵੀ ਨਹੀਂ ਹੈ।
ਫਿਰ ਜੀ
ਪਰ ਅਸੀਂ ਬੇਨਤੀ ਇਹ ਹੈ ਵੀ ਦੁਬਾਰਾ ਕੋਈ ਪੰਜਾਬ ਦੇ ਵਿੱਚ ਮਾਹੌਲ ਵਿਗੜਦੇ ਜਾ ਰਹੇ ਆ।
ਹਮ ਤੋਂ ਬਾਤ ਕਰ ਦੇਂਗੇ
ਇਹ ਗੱਲ ਪੰਥ ਕੋਲ ਪਹੁੰਚੀ ਹੋਈ ਆ, ਨਿਹੰਗ ਸਿੰਘਾਂ ਕੋਲ ਪਹੁੰਚੀ ਹੋਈ ਆ, ਉਹਨਾਂ ਨੇ ਹੀ ਬਕਾਇਦਾ ਡਿਊਟੀਆਂ ਲਾਈਆਂ।
ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਗੱਲ ਪਹੁੰਚੀ ਹੋਈ ਆ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਪਹੁੰਚੀ, ਉਹਨਾਂ ਨੇ ਆਪਣੇ ਢੰਗ ਨਾਲ ਲੈਣੀ ਆ।
ਹੂੰ ਹੂੰ ਠੀਕ ਹੈ ਜੀ।
ਤੇ ਸਾਡੇ ਪੰਥ ਦੇ ਵਿੱਚ ਬਹੁਤ ਸਾਰੇ ਵੀਰ ਵੀਰ ਰਸ ਵਾਲੇ ਬੰਦੇ ਆ। ਵੀਰ ਰਸ ਤਾਂ ਸਮਝਦੇ ਹੋ ਤੁਸੀਂ ਵੀ ਇਹ ਨਾ ਹੋਵੇ ਵੀ ਦੁਬਾਰਾ ਬਰਗਾੜੀ ਕਾਂਡ ਵੱਲ ਨੂੰ ਮਤਲਬ ਹੋਰ ਪਾਸੇ ਨੂੰ ਗੱਲ ਉਲਝੇ।
ਹੂੰ
ਅਸੀਂ ਟੇਕ ਰੱਖ ਕੇ ਚੱਲਦੇ ਕਾਨੂੰਨ ਤੇ। ਮੈਂ ਇਸੇ ਕਰਕੇ ਸੀਪੀ ਸਾਹਿਬ ਨਾਲ ਵੀ ਸ਼ਰਮੇ ਨਾਲ ਵੀ ਗੱਲ ਹੋਈ ਆ ਤੇ ਕੁਦਰਤੀ ਤੁਸੀਂ ਆ ਗਏ।
ਹੂੰ
ਮੈਂ ਇਹਨਾਂ ਨੂੰ ਬਲਵਿੰਦਰ ਨੂੰ ਕਿਹਾ ਸੀਗਾ ਵੀ ਏਸੀਪੀ ਸਾਹਿਬ ਨੂੰ ਬੁਲਾ ਲਓ ਤੁਸੀਂ, ਇਹ ਮਾਮਲਾ ਗੰਭੀਰ।
ਜੀ
ਤੁਹਾਡੇ ਤੋਂ ਪਹਿਲਾਂ ਤੂੰ ਤੂੰ ਮੈਂ ਮੈਂ ਹੋ ਹੀ ਗਈ ਸੀ, ਦੂਜੀ ਧਿਰ ਵੀ ਵਿੱਚ ਬੈਠੀ ਸੀ, ਪਿੰਡ ਸਾਰਾ ਹੀ ਬੈਠਾ ਸੀ, ਉਹ ਸਰਪੰਚ ਨੇ ਤੂੰ ਤੂੰ ਮੈਂ ਮੈਂ ਹੋ ਗਈ।
ਜੀ।
ਅੱਜ ਚਲੋ ਵਿੱਚੋਂ ਫੇਰ ਉੱਠ ਕੇ ਚਲ ਗਿਆ ਸਰਪੰਚ, ਇਸ ਕਰਕੇ ਉਹ ਤੁਹਾਡੇ ਸਾਰੇ ਧਿਆਨ ਦੇ ਵਿੱਚ ਚੰਗੀ ਗੱਲ ਆ।
ਹਾਂਜੀ ਸਰ।
ਜੇ ਕਿਸੇ ਵੀ ਇੱਕ guru granth sahib ਦੀ beadbi ਦਾ ਸਾਨੂੰ ਇਨਸਾਫ ਮਿਲਿਆ ਹੁੰਦਾ, ਅੱਜ ਆਹ ਕੰਮ ਨਾ ਹੁੰਦਾ। ਮੈਂ ਕਲੀਅਰਲੀ ਗੱਲ ਓਪਨ ਮਾਈਂਡਡ ਕਹਿੰਦਾ ਹਾਂ।
ਬਾਬਾ ਜੀ ਵੇਖੋ, ਜਿਹੜੀ ਚੀਜ਼ ਮੇਰੇ ਹੱਥ ਵੱਸ ਨਹੀਂ ਆ, ਜਿਹੜੀ ਚੀਜ਼ ਮੇਰੇ ਹੱਥ ਵੱਸ ਨਹੀਂ ਆ, ਮੈਨੂੰ ਉਹਦੇ ਬਾਰੇ ਤੁਸੀਂ ਪੁੱਛ ਸਕਦੇ ਜੇ। ਇਹ ਬੰਦੇ ਜਿਹੜੀ ਤੁਸੀਂ ਕਹੀਏ, ਜਿਹੜੀ ਤੁਹਾਡੀ ਡਿਮਾਂਡਾਂ ਆ, ਤੁਹਾਡੇ ਨਾਲ ਬੰਦੇ ਲੈ ਕੇ ਚੱਲਾਂਗੇ। ਜੇ ਤੁਹਾਨੂੰ ਲੱਗਦਾ ਕਿਤੇ ਕੋਈ ਤਰੁੱਟੀ ਆ, ਕੋਈ ਕਮੀ ਆ, ਸਾਨੂੰ ਦੱਸ ਦਿਓ। ਜਿਹੜੀ ਆ ਤੁਸੀਂ ਕਹਿੰਦੇ ਕਿ ਨਹੀਂ ਮਿਲਿਆ ਇਨਸਾਫ, ਮੈਂ ਉਹਦੇ ਬਾਰੇ ਕੁਛ ਵੇਖੋ ਮੈਂ ਨਹੀਂ ਕਹਿ ਸਕਦਾ। ਮੇਰੀ ਉਹ ਆਖਿਆ ਤੋਂ ਬਾਹਰ ਆ, ਮੈਂ ਉਹਦੇ ਬਾਰੇ ਕਮੈਂਟ ਵੀ ਨਹੀਂ ਕਰ ਸਕਦਾ। ਜਿਹੜੀ ਮੇਰੇ ਤੇ ਆ, ਮੇਰੇ ਜੋ ਆਖਿਆ, ਜੋ ਮੇਰੇ ਕੋਲ ਪਾਵਰ ਆ, ਮੇਰੇ ਏਰੀਏ 'ਚ ਹੋਈ ਆ, ਉਹਦਾ ਮੈਂ ਦੇ ਸਕਦਾ ਤੁਹਾਨੂੰ ਜਵਾਬ।
ਬਾਈ ਤੁਸੀਂ ਇਸ ਤੇ ਯੂਨੀਫਾਰਮ ਪਾਈ ਹੈ, ਇੱਕ ਤੁਸੀਂ ਸਿੰਘ ਆ, ਅਸੀਂ ਤੁਹਾਡੇ ਤੇ ਚਲੋ ਵਿਸ਼ਵਾਸ ਕਰਦੇ ਹਾਂ ਆਪਾਂ ਇੱਥੇ ਗਾਨੇ ਹਾਂ, ਖਾਲਸੇ ਰੂਪ ਚ ਕਹਿੰਦੇ ਹਾਂ।
ਜੀ। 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 ਜੀ।
ਠੀਕ ਹੈ ਜੀ। ਜੇ ਤੁਸੀਂ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣਦੇ ਆ, ਤਾਂ ਤੁਸੀਂ ਸਾਨੂੰ ਇਨਸਾਫ ਲੈ ਕੇ ਦਓਗੇ।
ਜੀ।
ਅਸੀਂ ਤੁਹਾਡੇ ਤੇ ਛੱਡਦੇ ਹਾਂ।
ਮੈਂ ਕਿਹਾ ਜੀ ਜਿੰਨੀ ਕੁ ਜਿੰਨੀ ਚਿਰ ਮੈਂ ਇੱਥੇ ਆ, ਜਿੰਨਾ ਕੁ ਹੋ ਸਕਦਾ ਅਸੀਂ ਕਰਾਂਗੇ ਜ਼ਰੂਰ।
ਉਹ ਭਾਈ ਸਾਹਿਬ ਜੀ, ਸਵੇਰ ਦਾ ਇਹੋ ਕੁਝ ਕਰੀ ਜਾ ਰਹੇ ਆਪਾਂ, ਬੰਦਿਆਂ ਨੂੰ ਰੈਸਟ ਪਾਓ, ਜਿਹੜੀ ਗੱਲ ਹੈ।
ਠੀਕ ਹੈ,
ਇਹ ਗੱਲ ਕਰੀ ਜਾਣ ਨਾ, ਰੈਸਟ ਪਾਓ ਜੀ ਬਸ, ਗੱਲ
ਅਰੈਸਟ ਤਾਂ ਪਾਉਣਗੇ, ਇਨਸਾਫ ਦੀ ਗੱਲ ਹੈ ਭਾਜੀ, ਗੱਲ ਇਨਸਾਫ ਦੀ।
ਬਾਬਾ ਜੀ ਕਾਹਦਾ ਇਨਸਾਫ ਮੰਗਦੇ ਆ? ਇੰਨਾ ਇਨਸਾਫ ਨਹੀਂ ਮਿਲਿਆ।
ਹੋ ਜਾਊਗਾ ਬਾਬਾ ਜੀ।
ਇਹੀ ਪਾਸ਼ੋ ਗੱਲ ਆ ਬਸ,
ਉਹਨਾਂ ਜਿਹੜੀ ਧਾਰਾ ਲੱਗਦੀ
ਜਿਹੜਾ ਸਾਡਾ ਕੰਮ
ਸਾਨੂੰ ਅਰੈਸਟ
ਆ ਤਿੰਨ ਸੌ
ਆ
ਚਾਹੀਦੇ ਨੌ
ਦੋ ਲੱਗਦੀ, ਚੱਕ ਕੇ
ਵੇਖੋ,
ਦੇ ਨੌ ਬੰਦੇ
ਅੰਦਰ ਸਟਾਓ। ਇੱਥੇ ਬੈਠੇ ਹੋਏ ਆ, ਬੰਦੇ ਰੈਸਟ ਪਾਓ ਲੋਕੇਸ਼ਨ ਕਰਕੇ।
ਜੇ ਸਾਡਾ ਕੰਮ, ਸਿੰਘ ਸਾਹਿਬ ਇੱਕ ਮਿੰਟ, ਜੇ ਹੁਣ ਅਸੀਂ ਇੱਥੇ ਬੈਠੇ ਰਵਾਂਗੇ
ਯਾਰ ਸਵੇਰ ਦੀਆਂ ਇਹੀ ਗੱਲਾਂ, ਇਹੀ ਗੱਲਾਂ।
ਜੀ।
ਤੇ ਸਾਨੂੰ ਕੰਮ ਕਰਨ ਦਾ ਦੋ।
ਨਹੀਂ ਕੋਈ ਨਹੀਂ ਜੀ, ਕਰੋ ਤੁਸੀਂ, ਦੱਸ ਦਿੱਤਾ ਸੀ, ਕਰੋ
ਅਸੀਂ ਤੁਹਾਨੂੰ ਬੇਨਤੀ ਤੁਸੀਂ ਜਾਓ ਕਰੋ ਸਾਹਿਬ,
ਡਿਊਟੀ ਸਾਹਿਬ, ਤੁਸੀਂ ਆਪਦਾ ਕੰਮ ਕਰੋ ਜਾ ਕੇ, ਜਾਓ ਹੁਣ।
ਠੀਕ ਹੈ, ਬਸ ਹਾਂਜੀ,
ਜਾ ਕੇ ਬੰਦੇ ਅਰੈਸਟ ਕਰੋ ਬਸ।
ਕਰੋ।
ਹਾਂ,
ਕੋਈ ਨਹੀਂ,
ਇਹ ਬੇਨਤਾ ਐਸਐਚਓ ਸਾਹਿਬ ਨੂੰ ਵੀ ਇਹ ਬੇਨਤੀ ਕੀਤੀ ਵੀ
ਕੋਈ ਨਹੀਂ।
ਪ੍ਰਸ਼ਾਦਾ ਪਾਣੀ ਛਕਣਾ ਆਪਣਾ ਛਕ ਲਿਆ, ਬਾਕੀ ਤੁਸੀਂ
ਪਰ ਇਹ ਗੱਲ ਨਾਲ ਜਿਹੜੀ ਮੈਂ ਕਹੀ ਹੈ ਨਾ ਜੀ,
ਨੌ ਬੰਦੇ ਅਰੈਸਟ ਕਰ।
ਆਪਦੀ ਕਾਰਵਾਈ ਕਰੋ।
ਇਹ ਕਹਿਣ ਲਈ ਨਹੀਂ ਕਹੀ ਜਾਂ ਪ੍ਰੈਸ਼ਰ ਬਣਾਉਣ ਲਈ ਨਹੀਂ ਕਹੀ।
ਹੂੰ
ਮੁੰਡੇ ਮਤਲਬ ਬੜੇ ਗੁੱਸੇ 'ਚ ਭਰੇ ਹੋਏ ਆ, ਬੜੀਆਂ ਘਟਨਾਵਾਂ ਹੋ ਚੁੱਕੀਆਂ ਆ, ਇਹਦਾ ਇਨਸਾਫ ਜਿਹੜਾ ਆ ਉਹ ਹੋ ਜਾਣਾ ਚਾਹੀਦਾ ਆ। ਉਹ ਤੁਸੀਂ ਆਪ ਮਤਲਬ ਦੇਖ ਹੀ ਰਹੇ ਹੋ, ਆਪਣੇ ਉੱਚ ਅਧਿਕਾਰੀਆਂ ਨਾਲ ਵੀ ਤਾਲਮੇਲ ਕਰੋ।
ਜੀ।
ਤੇ ਦੂਜੀ ਬੇਨਤੀ ਇਹ ਸੀ ਵੀ ਇੱਥੇ ਮਤਲਬ ਸਾਡੇ ਸਿੰਘ ਤਾਂ ਰਹਿਣਗੇ ਹੀ, ਪਿੰਡ ਵਾਲੇ ਵੀ ਸਹਿਯੋਗ ਦੇ ਰਹੇ ਆ। ਦੋ ਜ਼ਰੂਰੀ ਆ ਵੀ ਤੁਸੀਂ ਆਪਣੇ ਇੱਥੇ ਮਤਲਬ ਜਿਹੜੇ ਉੱਚ ਅਧਿਕਾਰੀ ਆਪਣਾ ਏਐਸਆਈ ਅਧਿਕਾਰੀ ਜਿਹੜੇ ਆ ਦੋ ਇੱਥੇ ਜਿਹੜੇ ਆ ਉਹ ਲਾ ਦਿਓ ਤਾਂ ਕਿ ਮੌਕੇ ਨੂੰ ਦੇਖਦੇ ਰਹਿਣ।
ਦੋ ਮੁਲਾਜ਼ਮ ਲਾਏ ਜਾਣ ਪੱਕੇ। ਪੈਟਰੋਲਿੰਗ ਨਾਲ ਕਵਰ ਕਰ ਪੈਟਰੋਲਿੰਗ ਨਾਲ ਕਵਰ ਕਰ ਲੈਂਦੇ ਆ। ਨਹੀਂ ਗਸ਼ਤ ਆ ਵੇਖੋ, ਮਤਲਬ ਪੱਕੇ ਤੌਰ ਤੇ ਤੈਨਾਤੀ ਦਾ ਮਕਸਦ।
ਮੇਰੀ ਬੇਨਤੀ ਨੂੰ ਦੇਖਿਓ, ਮੈਨੂੰ ਮੈਨੂੰ ਪਤਾ ਜੀ, ਮੈਂ ਰਾਜਨੀਤੀ ਦੀ ਕਹਾਣੀ ਚੰਗੀ ਤਰ੍ਹਾਂ ਨਾਲ ਸਮਝਦਾ।
ਜੀ।
ਬਲਵਿੰਦਰ ਸਿੰਘ ਤੇ ਸਾਨੂੰ ਕੋਈ ਡਾਊਟ ਨਹੀਂ, ਗੁਰਸਿੱਖ ਬੰਦਾ ਆ,
ਹੂੰ
ਅਵਤਾਰ ਸਿੰਘ ਨਾਲ।
ਪਰ ਅਵਤਾਰ ਸਿੰਘ ਅਵਤਾਰ ਸਿੰਘ
ਬਲਵਿੰਦਰ ਕੌਣ? ਅੱਛਾ, ਹਾਂ
ਜਿਹੜੇ ਤੁਸੀਂ ਉੱਥੋਂ ਦੋ ਬੰਦੇ ਭੇਜੋਗੇ ਜਿਨ੍ਹਾਂ ਨਾਲ ਇੱਥੇ ਦਾ ਕਿਸੇ ਦਾ ਮੇਲ ਮਿਲਾਪ ਨਹੀਂ ਹੋਇਆ, ਨਾ ਹੋਏਗਾ, ਨਾ ਉਹ ਦਬਾਅ ਥੱਲੇ ਆਏਗਾ, ਇਸ ਕਰਕੇ ਬੇਨਤੀਆਂ ਕੀਤੀਆਂ।
ਜੀ, ਹੂੰ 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 ਚਲੋ ਬਾਬਾ ਜੀ, ਇਹ ਜਿਹੜੀ ਗੱਲ ਇਹ ਆਪਣੇ ਇੱਕ ਵਾਰੀ ਮੈਂ ਸੀਨੀਅਰ ਅਫਸਰ ਦੇ ਧਿਆਨ 'ਚ ਲਿਆ ਕੇ ਦੇਖ ਲੈਣਾ ਕਿ ਜੇ ਸਿਰੇ ਮੱਥੇ ਚੜ੍ਹਦੀ ਆ, ਠੀਕ ਆ, ਕਿਉਂਕਿ ਇਸ ਤਰ੍ਹਾਂ ਇੰਪ੍ਰੈਸ਼ਨ ਇਹ ਪੈਂਦਾ ਆ ਕਿ ਪੁਲਿਸ ਵਿੱਚ ਇਨਵੋਲਵ ਆ, ਪਤਾ ਨਹੀਂ ਕਬਜ਼ਾ ਦਵਾ ਰਹੇ ਇੱਕ ਧਿਰ ਨੂੰ ਫੇਵਰ ਕਰਨ ਦੀ ਦੂਜੇ।
ਨਹੀਂ ਚੜੇਗੀ,
ਨਹੀਂ, ਉਹ ਨਹੀਂ ਗੱਲ ਸਮਝਦੇ ਉਹਨਾਂ ਦੀ। ਉਹਨਾਂ ਉਹ ਉਹ ਨਹੀਂ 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 ਉਹ ਨਹੀਂ ਸਮਝ।
ਅਸੀਂ ਇਹ ਕਹੀ ਨਹੀਂ, ਅਸੀਂ ਇਹ ਕਹੀ ਨਹੀਂ।
ਸੁਣੋ,
ਉਹਨਾਂ ਬਾਰੇ ਇਨਵੈਸਟੀਗੇਸ਼ਨ ਦੇ ਦੋ ਮੁਲਾਜ਼ਮ
ਅਸੀਂ ਪੁਲਿਸ ਨੂੰ ਅਸੀਂ ਪੁਲਿਸ ਨੂੰ ਇਸ
ਹਾਂਜੀ,
ਇਨਵੈਸਟੀਗੇਸ਼ਨ।
ਕਰਕੇ ਨਹੀਂ ਕਰ ਰਹੇ ਵੀ ਪੁਲਿਸ ਕਬਜ਼ਾ ਦਵਾ ਰਹੀ ਹੈ।
ਨਹੀਂ ਨਹੀਂ, ਮੈਂ ਕਿਹਾ ਇੰਪ੍ਰੈਸ਼ਨ ਪੈਂਦਾ ਆ, ਮੈਂ ਨਹੀਂ ਕਹਿੰਦਾ ਦਬਦਬ,
ਨਾ ਨਾ ਨਾ, ਉਹ ਨਹੀਂ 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 ਉਹ ਨਹੀਂ ਗੱਲ ਕੀਤੀ।
ਨਹੀਂ, ਇਦਾਂ ਨਹੀਂ ਪੈਂਦਾ ਜੀ, ਉਹਦੇ ਕਾਰਨ ਆ ਲੋਕਾਂ ਨੂੰ ਪਤਾ।
ਮੈਂ ਕਹਿੰਦਾ ਆ ਕਿ ਸਾਨੂੰ ਜਿਹੜੀ ਵੀ ਚੀਜ਼ ਆਪਾਂ ਪੈਟਰੋਲਿੰਗ ਗਸ਼ਤ ਨਾਲ ਕਵਰ ਕਰ ਲਾਂਗੇ।
ਨਹੀਂ, ਉਹ ਗੱਲ ਕੀਤੀ ਵੀ ਨਹੀਂ ਕਿਸੇ ਨੇ।
ਨਹੀਂ, ਕਹਿੰਦੇ ਨਾ ਦੋ ਪੱਕੇ ਬੰਦੇ ਲਾਓ
ਨਹੀਂ ਨਹੀਂ, ਉਹ ਇਨਵੈਸਟੀਗੇਸ਼ਨ ਇਹਦੇ ਮੁਲਾਜ਼ਮ ਦੋ, ਹਾਂ ਦੋ ਹੋਵੇ, ਅਵਤਾਰ ਤੇ ਪ੍ਰੈਸ਼ਰ ਨਾ ਪਵੇ,
ਇਨਵੈਸਟੀਗੇਸ਼ਨ ਲਈ, ਉਹ ਤੇ ਕੋਈ ਨਹੀਂ ਬਾਬਾ ਜੀ। ਅੱਛਾ, ਮੈਂ ਕਿਤੇ ਕਹਿੰਦਾ ਇੱਥੇ ਲਈ ਗੱਲ ਕਰੀ ਜੇ।
ਨਹੀਂ ਨਹੀਂ,
ਇਹਨਾਂ ਦੇ ਨਾਲ ਦੋ ਬੰਦੇ ਹੋਰ ਲਾ ਦਿਓ।
ਸਫਾਈ ਆ ਜਦੋਂ ਤੱਕ ਕਲੀਅਰ ਨਹੀਂ, ਇੱਕ ਮਿੰਟ, ਜਦੋਂ ਤੱਕ ਕਲੀਅਰ ਨਹੀਂ ਹੁੰਦਾ ਨਾ, ਅਗਲਾ ਹਰਕਤ ਕਰ ਸਕਦਾ।
ਇਨਵੈਸਟੀਗੇਸ਼ਨ ਨਹੀਂ ਕਹਿ ਰਿਹਾ ਮੈਂ ਅਵਤਾਰ, ਇਨਵੈਸਟੀਗੇਸ਼ਨ ਨਹੀਂ ਕਹਿ ਰਿਹਾ।
ਹਾਂਜੀ,
ਆਪਾਂ ਉਹਨੂੰ ਪਹਿਲਾਂ ਲੈ ਕੇ ਚੱਲਣਾ ਚਾਲ ਨੂੰ, ਠੀਕ ਹੈ? ਇੱਕ ਸਿੰਘ ਲਾ ਦਿੰਦੇ ਆਪ ਤੁਸੀਂ ਕਬਜ਼ਾ ਥੋੜੀ ਦਵਾ ਰਹੇ ਆ।
ਨਹੀਂ ਇਨਵੈਸਟੀਗੇਸ਼ਨ ਲਈ ਕਹਿੰਦੇ ਜੇ ਨਾ ਕਿ ਇੱਥੇ ਲਈ।
ਇਨਵੈਸਟੀਗੇਸ਼ਨ ਇੱਥੇ
ਉਹ ਨਹੀਂ ਜੀ ਨਹੀਂ, ਮੈਂ ਇੱਥੇ ਨਹੀਂ ਕਹਿ ਰਿਹਾ। ਕਿਉਂ ਕਹਿ ਰਿਹਾ?
ਇਨਵੈਸਟੀਗੇਸ਼ਨ ਤੁਹਾਡੇ ਬੰਦੇ ਨੇ
ਇੱਕ ਮਿੰਟ ਕਸ਼ਮੀਰ, ਕਿਉਂ ਕਹਿ ਰਿਹਾ ਮੈਂ? ਇੱਥੇ ਸਾਡੇ ਪੰਜ ਬਦਲ ਜਿਹੜੇ ਆ ਨਿਹੰਗ ਸਿੰਘ ਰਹਿਣਗੇ।
ਠੀਕ ਹੈ ਜੀ।
ਕੱਲ ਨੂੰ ਇਹ ਕਹਿਣ ਵੀ ਨਿਹੰਗ ਸਿੰਘਾਂ ਨੇ ਜਾਣ ਕੇ ਚਿੰਜੜੀ ਛੇੜ ਦਿੱਤੀ।
ਹੂੰ
ਮੈਂ ਫੇਰ ਕਲੀਅਰ ਕਰਨਾ, ਬੰਦੇ ਸਾਡੇ ਜਿੰਨੇ ਵੀ ਆ ਪੂਰੇ ਵੀਰ ਰਸ ਵਾਲੇ ਆ ਤੇ ਗੁੱਸੇ ਨਾਲ ਭਰੇ ਆ, ਬਾਰ-ਬਾਰ guru granth sahib ਤੇ ਗੱਲ ਆ ਰਹੀ ਹੈ।
ਜੀ ਜੀ।
ਉਹ ਜਿਹੜੇ ਦੋ ਬੰਦੇ ਰਹਿਣਗੇ ਮੌਕੇ ਤੇ ਆਪਣਾ ਮਤਲਬ ਜਿਹੜਾ ਆ ਉਹ ਸਾਰੇ ਸਿਸਟਮ ਨੂੰ ਦੇਖਣਗੇ, ਉਹ ਤੁਹਾਨੂੰ ਵੀ ਮਤਲਬ ਤਲਾਹ ਦੇ ਸਕਦੇ ਆ, ਸਾਹਿਬ ਬਲਵਿੰਦਰ ਇਹਨਾਂ ਨੂੰ ਅਵਤਾਰ ਸਿੰਘ ਨੂੰ ਵੀ ਤਲਾਹ ਦੇ ਸਕਦੇ ਆ, ਉੱਪਰ ਵੀ ਤਲਾਹ ਦੇ ਸਕਦੇ ਆ ਵੀ ਸਰ ਇਸ ਤਰ੍ਹਾਂ ਦੀ ਸਥਿਤੀ ਹੈ।
ਸਹੀ ਗੱਲ ਦੱਸਣਗੇ,
ਹੂੰ
ਇਸ ਕਰਕੇ ਮੈਂ ਕਹਿ ਰਿਹਾ ਵੀ ਦੋ ਬੰਦੇ ਮਤਲਬ ਜਿਹੜੇ ਆ ਤੁਸੀਂ ਸਾਡੀ ਗੱਲ ਪਹੁੰਚਾ ਦਿਓ, ਤੁਸੀਂ ਸੁਣਨ ਆਏ ਆ, ਹਨਾ।
ਹੂੰ
ਮੈਂ ਇਸ ਇਸ ਨਜ਼ਰੀਏ ਤੋਂ ਕਹਿ ਰਿਹਾ।
ਕੋਈ ਨਹੀਂ ਜੀ, ਪਹੁੰਚਾ ਦਾਂਗੇ, ਸੁਨੇਹਾ ਪਹੁੰਚਾ ਦਾਂਗੇ ਤੁਹਾਡਾ।
ਹਾਂ, ਦੋ ਸਿੰਘ ਸਾਹਿਬ ਇੱਥੇ ਮਤਲਬ ਜਿਹੜੇ ਆ ਦੋ ਸਾਡੇ ਅਧਿਕਾਰੀ ਲਾ ਦੇਣ,
ਕਿਉਂਕਿ ਅਗਲਾ ਹਰਕਤ ਕੋਈ ਨਾ ਕੋਈ ਕਰਾ ਸਕਦਾ,
ਕੋਈ ਨਾ ਕੋਈ ਜੀ,
ਚਲੋ
ਠੀਕ ਹੈ ਜੀ।
ਕੋਈ ਵੀ ਹਰਕਤ ਕਰ
ਠੀਕ ਹੈ ਜੀ, ਕੋਈ ਨਹੀਂ।
ਹਾਂਜੀ, ਇਸ ਨੂੰ ਆਪਾਂ ਦੇਖਣਾ ਹੈ ਨਾ,
ਸਕਦਾ, ਸਿੰਘਾਂ ਦੇ ਨਾਲ ਵੀ ਕਰ ਸਕਦਾ।
ਕਿਉਂਕਿ ਅਕਸਰ ਦੇਖਿਆ ਗਿਆ, ਅਕਸਰ ਦੇਖਿਆ ਗਿਆ
ਉਹ ਇਹ ਸਾਰੀ ਕਮੇਟੀ ਦੀ ਰਲੀ ਭੁਗਤ ਸੀਗੀ।
ਹੂੰ
ਗੁਰਦੁਆਰਿਆਂ ਦੀ ਗੁਰਦੁਆਰਿਆਂ ਤੋਂ ਪ੍ਰਧਾਨਗੀ ਦੀ ਲੜਾਈ, ਦੂਜੀ ਤੀਜੀ ਲੜਾਈ, ਉਹ ਵੱਖਰਾ ਮੈਟਰ ਚੱਲ ਜਾਂਦਾ।
ਹੂੰ
ਲੇਕਿਨ ਇੱਥੇ beadbi ਦਾ ਮਾਮਲਾ
ਤੇ ਬਾਕੀ
ਹੂੰ
ਤੇ beadbi ਦੇ ਮਾਮਲੇ ਤੇ ਉਹ ਕੱਲ ਨੂੰ ਮਤਲਬ ਕਿਸੇ ਤਰ੍ਹਾਂ ਦੀ ਵੀ ਗੱਲ ਜਿਹੜੀ ਆ ਉਹ ਆਵੇ ਨਾ,
ਦੂਜੇ ਤੇ ਸੁੱਟ ਸਕਦੇ।
ਚਲੋ ਠੀਕ ਹੈ ਜੀ, ਕੋਈ
ਇਸ ਕਰਕੇ ਕਾਨੂੰਨ ਨੂੰ ਮਤਲਬ ਨਾਲ ਲੈ ਰਹੇ ਹਾਂ।
ਡਿਪਟੀ ਸਾਹਿਬ, ਦੂਜੀ ਬੇਨਤੀ ਇਹ ਆ ਵੀ ਇਹ ਜਿਹੜੀ ਇੱਥੇ beadbi ਹੋਈ ਆ, ਇਹ ਲਗਭਗ ਸੋਚਣ ਦੇ ਵਿੱਚ ਇਹ ਹੁੰਦਾ, ਜੋ ਸਾਡੇ ਦਿਮਾਗ 'ਚ ਗੱਲ ਆਉਂਦੀ ਆ ਕਿ ਹੋ ਸਕਦਾ ਜਿਹੜੀ ਪਹਿਲੀ ਕਮੇਟੀ ਸੀ ਜਾਂ ਉਹ ਇਹਨਾਂ ਨਾਲ ਕੁਝ ਪਿੰਡ ਦੇ ਬੰਦੇ ਲੱਗਦੇ ਹੋਣ ਜਾਂ ਕਮੇਟੀ ਲੱਗਦੀ ਹੋਵੇ, ਇਹ ਸਾਜ਼ਿਸ਼ ਦੇ ਤਹਿਤ ਹੋਇਆ।
ਹੂੰ
ਤੁਹਾਨੂੰ ਇਹ ਗੱਲ ਦਾ ਪਤਾ ਹੋਣਾ ਚਾਹੀਦਾ।
ਇਨਵੈਸਟੀਗੇਸ਼ਨ
ਚਲੋ।
ਇਹ ਦੂਜੀ ਵਾਰੀ ਹੋਇਆ, ਦੂਜੀ ਵਾਰੀ ਹੋਇਆ, ਤੁਹਾਡੇ ਧਿਆਨ 'ਚ ਦੱਸ ਦਈਏ, ਦੂਜੀ ਵਾਰੀ ਹੋਇਆ,
ਕਰ ਲਓ ਜੀ। ਉਹ ਪਾਰਟ ਇਨਵੈਸਟੀਗੇਸ਼ਨ ਇਹ ਦੂਸਰੀ ਵਾਰੀ ਗੱਲ ਇੱਥੇ ਹੋਈ ਆ,
ਇਹ ਦੂਜੀ ਵਾਰੀ ਹੋਈ।
ਦੂਜੀ ਵਾਰੀ beadbi ਹੋਈ ਹੈ। ਪਹਿਲਾਂ ਇਹ ਨਿਸ਼ਾਨ ਸਾਹਿਬ ਦੀ beadbi ਹੋ ਚੁੱਕੀ ਹੈ।
ਨਿਸ਼ਾਨ ਸਾਹਿਬ ਦੀ ਆ, ਫਿਰ ਉਹ ਵੀ ਗੱਲ ਖੁਰਦ-ਬੁਰਦ ਕਰ ਲਈ ਗਈ ਸੀ, ਇਹ ਵੀ ਗੱਲ ਖੁਰਦ-ਬੁਰਦ ਹੋਈ ਗਈ ਸੀ।
ਉਹ ਕਮੇਟੀ ਵਾਲਿਆਂ ਨੇ ਆਪ ਹੀ ਕੀਤੀ ਦੱਸਦੇ,
ਹੂੰ
ਸਿਰਫ ਕਿਸੇ ਭਲੇ ਮਾਨਸ ਨੇ ਵੀਡੀਓ ਵਿੱਚੋਂ ਵਾਇਰਲ ਕਰਤੀ ਇਹਨਾਂ ਦੇ ਵਿੱਚੋਂ ਹੀ, ਉਹਦੇ ਕਰਕੇ ਇਹ ਸਾਰਾ ਜੋ ਵੀ
ਹੂੰ ਚਲੋ
ਇਹਨਾਂ ਨੇ ਨਹੀਂ ਤੇ ਇਹ ਵੀ ਥੱਪੜਿਆ ਜੇ ਵੀਡੀਓ ਵਾਇਰਲ ਕਰਨਾ ਨਾ ਜੀ, ਤੇ ਉਹ ਕੰਮ ਗੋਲ ਕਰਤਾ ਇਹਨਾਂ ਨੇ।
ਪਤਾ ਲੱਗਾ ਵਾ। ਇਹ ਕਮੇਟੀ ਦਾ ਬਹੁਤ ਹੀ
ਚਲੋ ਗੁਰੂ ਸਾਹਿਬ ਨੇ ਆਪੇ ਕਿਰਪਾ ਕੀਤੀ
ਹਾਂ,
ਬਿਲਕੁਲ ਜੀ, ਇਹ ਗੁਰੂ ਸਾਹਿਬ ਨੇ ਕਲਾ ਵਰਤਾਈ ਆ, ਨਹੀਂ ਤਾਂ ਇਹ
ਉਹਨਾਂ ਦੇ ਉਜਾਗਰ ਹੋਇਆ।
ਉਹ ਮਹਾਰਾਜ ਬਾਣੀ ਸ਼ਬਦ ਨਹੀਂ ਆਉਂਦਾ, ਆਂਦੇ ਇਹ ਪਾਪੀ ਕੋ ਮਾਰਨੇ ਕੇ ਲਈ ਪਾਪ ਮਹਾਬਲੀ ਹੈ, ਡਾਂਟ ਦਿਓ ਜੈਕਾਰ ਕੀ ਹੋ ਧਰਮੀਆਂ
ਹੋਣਾ ਹੀ ਨਹੀਂ ਸੀ ਜੋ ਕੁਛ ਹੋਇਆ ਜੀ। ਹਾਂਜੀ,
ਉਹਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਦਿਓ ਜੀ ਬਸ।
ਕਾ, ਪਾਪੀ ਕੋ ਡਾਂਟ ਦਿਓ।
ਠੀਕ ਹੈ ਬਾਬਾ
ਪਾਪੀ ਨੂੰ ਡੰਡ ਮਿਲਣਾ ਹੀ ਆ।
ਹਾਂਜੀ,
ਉਹ ਮੁੰਡੇ ਚਾਹ
ਮਨਦੀਪ ਛੱਡ ਦੇ ਜਕਾਰੇ।
ਕਰਾਂਗੇ ਜਾਵੇ ਫਤਿਹ ਪਾਵੇ, ਸ਼ਹੀਦਾਂ ਦੇ ਮਨ ਨੂੰ ਭਾਵੇ।
ਹੋ।
Khalsa ਗੱਜੇ, ਲੱਡੀ
ਚਾਹ ਲਿਆਓ ਕੱਪ ਕੱਪ।
ਇਹਦੇ ਵਿੱਚੋਂ ਕਹੋ ਸਾਹਿਬ ਕੋਈ ਵੀ ਬਖਸ਼ਿਆ ਨਾ ਜਾਵੇ, ਕਿਸੇ ਨਾਲ ਰਹਿਤ ਨਾ ਕੀਤੀ
ਬੁੱਢੀ ਭੱਜੇ, ਭੱਜ ਭੱਜ ਕੰਧਾਂ ਨਾ ਵੱਜੇ, Khalsa ਗੱਜੇ।
ਨਿਸ਼ਚੈ।
ਜਾਵੇ।
ਓਏ।
ਦਾਸ ਦਾ ਇੱਕੋ ਹੀ ਬੇਨਤਾ ਜੀ।